ਦੱਸ। ਹਾਂ ਓਏ ਪੱਟਿਆ ਲੈ ਪੱਠੇ ਪਾ ਜਾਂਦੇ, ਮੁੜ ਕੇ ਇਹਨਾਂ ਨੂੰ ਖਿਆਲ ਨਹੀਂ ਕਰਨਾ ਵੀ ਹਰੇ ਦੀ ਰੁੱਗ ਮਾੜਾ ਮੋਟਾ ਰਲਾ ਦਈਏ, ਕੋਈ ਆਟਾ ਹੀ ਪਾ ਦਈਏ, ਕੋਈ ਬੂਰਾ ਪਾ ਦਈਏ ਇਹਨੂੰ। ਇਹਨਾਂ ਨੂੰ ਨਹੀਂ ਸਮਝ ਲੱਗਣੀ ਹੈਗੀ।
ਕੀ ਕਰੀ ਜਾਂਦੇ ਤੁਸੀਂ?
ਹਾਂ।
ਜਿੱਦਾਂ ਛੁੱਟੀ ਵਾਲੇ ਦਿਨ ਬੈਠ ਕੇ ਬੰਦਾ ਕੋਈ ਗੱਲਬਾਤ ਸੁਣਾਓ ਕੋਈ ਗੱਲਬਾਤ ਕਰ।
ਕਾਹਦੀਆਂ ਗੱਲਾਂ ਬਾਤਾਂ ਸੁਣਾ ਮੈਂ ਹੈ? ਆ ਪਸ਼ੂ ਨੂੰ ਤੈਨੂੰ ਪਤਾ ਕੱਟੀ ਦੇਖਦੀ ਆ, ਠੰਡ ਇਹਦੇ ਵਿੱਚ ਝੁੱਲੀ ਦੇਣੀ ਆ, ਆ ਕੇ ਝੁੱਲੀ ਦਿੱਤੀ ਇਹਦੇ, ਆ ਮੱਝ ਡਿੰਗਦੀ ਆ।
ਹੂੰ।
ਇਹਨਾਂ ਦਾ ਨੀ ਤੁਹਾਨੂੰ ਪਤਾ ਪੱਠੇ ਪਾਉਣੇ ਇਹਨਾਂ ਨੂੰ, ਇਹ ਡਿੰਗਣਾ ਹੀ ਨਹੀਂ।
ਤੁਹਾਡੇ ਵੱਲੋਂ ਦੇਖੋ ਤੁਸੀਂ ਬੋਲਣ ਲੱਗ ਜਾਂਦੇ ਆ, ਮੱਝ ਵੱਲੋਂ ਦੇਖੋ ਮੱਝ ਡਿੰਗਣ ਲੱਗ ਜਾਂਦੀ ਆ। ਦੋ ਛਿੱਕਲੀਆਂ ਲਿਆ, ਇੱਕ ਆਪਣੇ ਲਾ ਲੈ, ਇੱਕ ਇਹਦੇ ਲਾ ਦੇ। ਨੀ ਮੂੰਹ ਧੋਈ ਜਾਂਦੇ ਆ, ਰੰਗ ਤਾਂ ਇਦਾਂ ਦਾ ਹੀ ਰਹਿਣਾ ਇਹ ਜਿੱਦਾਂ ਦਾ ਹੈਗਾ ਆ, ਜਿੰਨਾ ਮਰਜ਼ੀ ਮੂੰਹ ਧੋ ਲਓ।
ਹਾਂ, ਸਰਾਣੇ ਆ ਕੇ ਖੜ ਕੇ ਕੀ ਗੱਲ ਆ?
ਤੇ ਚੜ ਜਾ ਉੱਤੇ। ਪਤਾ ਨੀ ਤੁਹਾਨੂੰ ਕੀ ਹੋਇਆ ਰਹਿੰਦਾ, ਸੜੇ ਹੀ ਰਹਿੰਦੇ ਆ ਜਦੋਂ ਦੇਖ ਲਓ ਇੱਕ ਦਿਨ ਘਰ ਹੁੰਦੇ ਤੁਸੀਂ।
ਤੁਹਾਨੂੰ ਇਹ ਕੰਮ ਦਾ ਨਹੀਂ ਪਤਾ ਹੈਗਾ, ਖੜੇ ਰਹਿੰਦੇ ਨਾਲੇ ਨਾ ਰਹਿੰਦੇ।
ਉਹ ਕੰਮ ਕਰੀਦੇ ਹੀ ਆ, ਬਾਅਦ ਚ ਪੱਠੇ ਪਾਏ ਆ ਅਸੀਂ ਬੜੇ ਸੋਹਣੇ ਮੱਝ ਨੂੰ, ਤੁਹਾਨੂੰ ਜਾਂ ਸਾਡੇ ਤੇ ਯਕੀਨ ਹੈ ਨੀ, ਅਸੀਂ ਹੁਣ ਕੀ ਕਰੀਏ ਹੈ? ਮਗਰੋਂ ਸਾਡੇ ਸਾਂਭੀ ਦੇ ਆ ਪਸ਼ੂ ਬੜੇ।
ਆ ਪਰਾਲੀ ਪਰਾਲੀ ਸੁੱਕਣੀ ਪਾਉਣੀ ਸੀ, ਪਾਈ ਆ, ਗਿੱਲੀ ਹੋਈ ਆ ਮੀਂਹ ਨਾਲ। ਪਤਾ ਤੁਹਾਨੂੰ ਕੁਛ?
ਪਾ ਦਿੰਦੇ ਆ, ਸਾਨੂੰ ਪਤਾ, ਸਾਰਾ ਪਤਾ ਤੁਹਾਨੂੰ ਕਿਹੜਾ ਅਸੀਂ ਕਹਿੰਦੇ ਆ ਵੀ ਤੁਸੀਂ ਕਰੋ, ਵੀ ਸਾਨੂੰ ਵੀ ਪਤਾ ਵੀ ਅੱਜ ਸਾਨੂੰ ਛੁੱਟੀ ਆ, ਬਹਿ ਜਾਓ, ਅਸੀਂ ਕਰ ਲੈਣਾ ਆ ਆਰਾਮ ਨਾਲ ਕੰਮ।
ਸਵਾਹ ਪਤਾ ਤੁਹਾਨੂੰ।
ਐਵੇਂ ਤੁਸੀਂ ਸੜੇ ਹੀ ਰਹਿੰਦੇ ਆ ਹਰ ਵੇਲੇ।
ਨਿਆਣਿਆਂ ਨੂੰ ਤਾਂ ਨਹੀਂ, ਨਿਆਣਿਆਂ ਨੂੰ ਤਾਂ ਨਹੀਂ ਤੂੰ ਕੰਮ ਨੂੰ ਕਹਿੰਦੀ ਹੈਗੀ ਵੀ ਵਿਹਲਾ ਇਹ ਕਰੂਗਾ ਆਪੇ, ਨੌਕਰ ਸਮਝਿਆ ਮੈਨੂੰ ਤੂੰ।
ਉਹ ਅਸੀਂ ਨੀ ਤੁਹਾਨੂੰ ਕਹਿੰਦੇ ਹੈਗੇ, ਚਲੋ ਉੱਥੇ ਬਹਿ ਜਾਓ ਮੰਜੇ ਤੇ ਜਾ ਕੇ, ਹੋਰ ਕੰਮ ਹੋ ਜਾਣੇ ਆ ਆਪੇ।
ਸਮਝ ਮਗਰ ਮਗਰ ਤੁਰਿਓ ਮੇਰੇ ਆ ਗੁਆਂਢੀ ਵੀ ਦੇਖਦੇ ਕੋਠਿਆਂ ਤੇ ਚੜ੍ਹ ਚੜ੍ਹ ਕੇ, ਆ ਦੇਖ ਲੈ ਕਿੱਦਾਂ ਖੜ ਕੇ ਦੇਖਦੇ ਆ।
ਉਹ ਗੱਲ ਸੁਣੋ, ਮੈਂ ਇੱਕ ਤਾਂ ਦਬਕੇ ਮਾਰ ਮਾਰ ਕੇ ਤੁਸੀਂ ਮੈਨੂੰ ਗੱਲ ਭੁਲਾ ਦਿੰਦੇ।
ਹਾਂ ਹੁਣ ਫੇਰ ਆ ਗਈ ਤੂੰ।
ਮੈਂ ਕਿਹਾ ਉਹ ਗੁਆਂਢੀਆਂ ਦੇ ਮੁੰਡੇ ਦੇ ਦਿਨ ਬੰਨਣੇ ਆ ਵਿਆਹ ਦੇ, ਉਹ ਸਾਦੇ ਸੀ ਤੁਹਾਨੂੰ, ਕਹਿੰਦੇ ਆ ਜਾਓ ਦਿਨ ਖੋਲਣੇ ਆ।
ਉਹ ਜਾ ਹੁਣ ਉਹ ਕਹਿੰਦੇ ਏਦਾਂ ਹੀ ਮੋੜ ਦੋ ਦਿਨ, ਜਿੱਦਾਂ ਤੂੰ ਤੁਰੀ ਫਿਰਦੀ ਉਦਾਂ ਉਹ ਤੁਰੀ ਫਿਰੂਗੀ। ਹੈਂ ਜਾ,
ਆਪੇ ਕਹਿ ਦੋ ਜਾ ਕੇ ਤੁਸੀਂ।
ਲਹੂ ਪੀਤਾ ਹੈ ਨਹੀਂ ਦਿਨ ਬੰਨਣੇ ਆ।
ਨਹੀਂ ਅਗਲੇ ਦਾ ਸਗਨਾਂ ਦਾ ਕੰਮ ਆ, ਕਹਿੰਦਾ ਅੱਧੇ ਦਿਨ ਮੋੜ ਦੋ, ਤੂੰ ਮੋੜ ਦਿੰਦਾ ਫਿਰ ਆਪੇ।
ਤੈਂ ਹਟਣਾ ਨਹੀਂ, ਜਾ ਚਲੇ ਜਾ, ਮੇਰੇ ਤੋਂ ਕੁੱਟ ਨਾ ਖਾ ਲਈ। ਤੂੰ ਨਵੀਂ ਗੱਲ ਕੱਢ ਲੈਣੀ ਆ ਕੋਈ ਨਾ ਕੋਈ ਮੋਹਰੇ।
ਫੇਰ ਤੁਸੀਂ ਕਰਦੇ ਆ ਨਵੀਆਂ ਗੱਲਾਂ।
ਜਿੱਦਾਂ ਮੈਂ ਤੁਰਿਆ ਫਿਰਦਾ ਉਦਾਂ ਹੀ ਉਹ ਮਗਰ ਮਗਰ ਤੁਰੀ ਫਿਰੂ। ਜਵਾਬ ਦੇ ਉਹਨਾਂ ਨੂੰ ਕਹਿ ਜਾ ਕੇ
ਆਪਣੀ ਬਾਨ ਨੂੰ ਦੇ ਦਿੰਦੇ ਜਵਾਬ।
ਆਪਣੀ ਪੈ ਗਿਆ। ਮੈਨੂੰ ਕੀ ਪਤਾ ਤੂੰ ਏਦਾਂ ਨਹੀਂ, ਮੈਂ ਮੇਰੇ ਮਗਰੇ ਮਗਰੇ ਰਹਿਣਾ, ਮੋਰਾਂ ਤੇ ਚੜੀ ਰਹਿੰਦੀ ਹਰ ਵੇਲੇ। ਜਦ ਦੇਖ ਲਓ ਕਦੇ ਐ ਨੂੰ ਜਾਈਏ ਤਾਂ, ਇੱਧਰ ਨੂੰ ਜਾਈਏ ਤਾਂ। ਇੱਕ ਦਿਨ ਹੁੰਦਾ ਆ, ਉਹ ਵੀ ਨਹੀਂ ਟਿਕ ਕੇ ਬੈਠਣ ਦਿੰਦੀ। ਹੁਣ ਮੈਂ
ਅਮਰਜੀਤ, ਸਾਨੂੰ ਸਿਲੰਡਰ ਚਾਹੀਦਾ।
ਹਾਂਜੀ ਦੀਦੀ। ਸਿਲੰਡਰ?
ਕੋਈ ਨੀ, ਲੈ ਲਿਓ।
ਆ ਸਾਨੂੰ ਸਿਲੰਡਰ ਚਾਹੀਦਾ ਹੈ, ਕੱਲ੍ਹ ਨੂੰ ਚਾਹੀਦਾ ਹੈ।
ਨਾ ਨਾ ਨਾ, ਸਾਨੂੰ ਆਪ ਚਾਹੀਦਾ ਸਿਲੰਡਰ। ਆਹੋ
ਹੋ ਗਿਆ ਆਕੜਿਆ ਰਹਿੰਦਾ, ਤੈਨੂੰ ਪਾਣ ਚੜੀ ਰਹਿੰਦੀ ਜਿਹੜੀ।
ਆਹੋ, ਹਰ ਵੇਲੇ ਹਰ ਵੇਲੇ ਦੁਖੀ ਕੀਤਾ ਹੈ।
ਹਰਦਮ ਲੜਦਾ ਹੀ ਰਹਿੰਦਾ ਇਹ। ਹੈ ਗੁਆਂਢ ਦਾ ਲ- ਦੇਖਿਆ ਕਰੋ, ਖਿਆਲ ਰੱਖਿਆ ਕਰੋ। ਮਰਜੀ ਤੇ ਕਾਹਦੇ ਇੰਨਾ ਤੱਤਾ ਹੋਇਆ ਰਹਿੰਦਾ, ਇਹਨੂੰ ਕੀ ਗੱਲ ਹੋਈ?
ਹਾਏ ਮੈਂ ਦੀਦੀ ਕੀ ਦੱਸਾਂ, ਏਦੇ ਕਰਦਾ ਆ ਕੰਮ ਵਾਲੇ ਦਿਨ ਵੀ ਇਹਦਾ ਇਹੀ ਹਾਲ ਹੁੰਦਾ, ਜਿੱਦਣ ਘਰ ਹੋਵੇ ਉਦਣ ਤਾਂ ਜ਼ਿਆਦਾ ਖਿਜਿਆ ਰਹਿੰਦਾ।
ਇਹਨੂੰ ਦਿਖਾ ਲਓ ਕਿਤੇ ਇਹਨੂੰ, ਤੇਰੇ ਡਾਕਟਰ ਨੂੰ ਚੰਗੇ ਇਹਨੂੰ ਦਿਖਾ ਲਓ।
ਏਦੇ ਕਰਦੇ ਆ।
ਇੰਨਾ ਤੱਤਾ ਹੋਇਆ ਰਹਿੰਦਾ ਇਹ, ਇਹਨੂੰ ਜਿਹੜਾ ਪਾਣ ਚੜੀ ਰਹਿੰਦੀ ਇਹਨੂੰ। ਹੈ ਇਹਨੂੰ ਦਿਖਾ ਲਓ ਇਹਨੂੰ ਕਿਤੇ।
ਪਤਾ ਨੀ ਇਹਨੂੰ ਕੀ ਗੱਲ, ਦਿਖਾਣਾ ਪੈਣਾ ਹੈ ਇਹਦਾ, ਬੀਬੀ ਬੂਪੀ ਵਾਧਾ ਲੱਗਦਾ।
ਹਾਂ, ਬੀਪੀ ਬੂਪੀ ਵੱਧਦਾ, ਇਹਨੂੰ ਦਿਖਾ ਲਓ ਇਹਨੂੰ ਕਿਤੇ।
ਹੋਰ ਜ਼ਿਆਦਾ ਹੀ ਹੋਇਆ ਰਹਿੰਦਾ ਗਰਮ ਹੀ।
ਆਹੋ, ਚੰਗਾ ਬਾਬਾ ਮੈਂ।
ਨੀ ਗੱਲ ਸੁਣੋ, ਤੁਸੀਂ ਉਹਨੂੰ ਕੀ ਟੁੱਟ ਟੁੱਟ ਕੇ ਪਈ ਗਏ ਜੇ ਸਿਲੰਡਰ ਨੂੰ? ਉਹ ਆਏ ਗਈ ਵੀ ਉਹਨੂੰ ਕਿਸੇ ਤਰੀਕੇ ਨਾਲ ਜਵਾਬ ਦਿੰਦੇ, ਸਾਨੂੰ ਵੀ ਕਿਸੇ ਚੀਜ਼ ਦੀ ਲੋੜ ਪੈ ਜਾਂਦੀ, ਆਂਢ ਗੁਆਂਢ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ।
ਤੂੰ ਕਾਹਤੇ ਜਾਨੀ ਚੀਜ਼ ਲੈਣ ਉਹਨਾਂ ਦੇ ਹੈ?
ਕਿਉਂ ਤੁਸੀਂ ਤਾਂ ਕੰਮ ਤੇ ਚੱਲ ਜਾਂਦੇ, ਲੋੜ ਸਾਨੂੰ ਪੈਂਦੀ, ਜਾਣਾ ਸਾਨੂੰ ਪੈਂਦਾ ਹੈ, ਵੀਹ ਚੀਜ਼ਾਂ ਦੀ ਲੋੜ ਪੈ ਜਾਂਦੀ ਆਂਢ ਗੁਆਂਢ ਦੇ।
ਉਹ ਜਾ ਪਰੇ ਚੱਲ ਜਾ, ਅਗਲਾ ਚੀਜ਼ ਲੈ ਜਾਂਦਾ ਮੋੜ ਕੇ ਮੋੜਦਾ ਲਗਾ।
ਜਾ ਪਰੇ ਚੱਲ ਜਾ ਉੱਥੇ। ਮੋੜਦਾ ਨੀ ਕਾਹਤੇ।
ਉਹ ਲਿਆ ਕੇ ਨਹੀਂ ਨਾ ਰੱਖਣੀ ਹੈਗੀ, ਜਿਹਨੇ ਲਿਆਉਣੀ ਉਹਨੂੰ ਪਤਾ ਆ। ਜਿਹਨੂੰ ਚੱਕ ਕੇ ਦੇ ਦੇ ਚੀਜ਼ ਦੇ ਦੇ, ਸਿਲੰਡਰ ਦਿੱਤਾ ਕਦੇ, ਸਕੂਟਰੀ ਦੇਤੀ ਕਦੇ, ਕੁਛ ਦੇਤਾ ਚੱਕ ਕੇ। ਜਿੱਦਾਂ ਤੇਰੇ
ਉਹ ਅਸੀਂ ਨੀ ਲੈਣ ਜਾਈਦੀਆਂ ਗੁਆਂਢੀਆਂ ਦੇ, ਸਾਨੂੰ ਵੀ ਸੌ ਲੋੜ ਪੈਂਦੀ ਆਂਢ ਗੁਆਂਢ ਤੇ।
ਜਿੱਦਾਂ ਤੇਰੇ ਪੇ ਨੇ ਲਿਆ ਕੇ ਰੱਖੀਆਂ ਹੁੰਦੀਆਂ ਚੀਜ਼ਾਂ ਇਹ ਵੰਡਦੀ ਆ।
ਇਹਦਾ ਤਾਂ ਮੈਂ ਕਹਿੰਦੀ ਪਾਗਲਖਾਨੇ ਛੱਡਣਾ ਪੈਣਾ ਤੈਨੂੰ ਤਾਂ ਲੱਗਦਾ।
ਉਹ ਜਾ ਚੱਲ ਜਾ।
ਦਿਮਾਗ ਇਹ ਖਰਾਬ ਹੋਇਆ ਆ ਹੈ।
ਹਾਂਜੀ ਭਾਈ ਸਾਹਿਬ, ਕਿੱਦਾਂ ਹਾਲ ਚਾਲ?
ਠੀਕ ਆ ਠੀਕ ਆ ਠੀਕ ਆ।
ਸਿਹਤ ਕਿੱਦਾਂ, ਠੀਕ ਆ?
ਮੇਰੀ ਸਿਹਤ ਨੂੰ ਕੀ ਗੱਲ ਹੋਈ ਆ?
ਯਾਰ ਮੈਂ ਤਾਂ ਭਰਾ ਉਦਾਂ ਹੀ ਹਾਂ ਹਾਲ ਚਾਲ ਪੁੱਛਿਆ, ਦੱਸ।
ਨਹੀਂ ਤੇਰੀ ਕੋਈ ਰਿਸ਼ਤੇਦਾਰੀ ਮੇਰੇ ਨਾਲ?
ਉਹ ਰਿਸ਼ਤੇਦਾਰੀ ਤਾਂ ਨਹੀਂ, ਪਿੰਡ ਪੱਧਰ ਭਾਈਚਾਰਾ ਤਾਂ ਹੈਗਾ ਹੀ ਆ।
ਉਹ ਜਾ ਭਰਾਵਾ ਕੰਮ ਕਰ ਆਪਣਾ।
ਕਮਾਲ ਕਰਦਾ। ਚੰਗਾ ਭਰਾਵਾ, ਨਹੀਂ ਪੁੱਛਦੇ, ਤੂੰ ਹਰ ਵੇਲੇ ਪਤਾ ਨਹੀਂ ਕਾਹਤੇ ਗਰਮ ਹੋਇਆ ਰਹਿਣਾ ਜਦੋਂ ਦੇਖ ਲਓ। ਕਮਾਲ ਕਰਤੀ, ਜਿੱਦਾਂ ਭੂੰਡਾਂ ਦਾ ਖੱਖਰ ਛਿੜਿਆ ਹੁੰਦਾ ਹਰ ਵੇਲੇ, ਪਤਾ ਨੀ ਤੂੰ ਛਿੜਿਆ ਰਹਿਣਾ। ਕਮਾਲ ਕਰਤੀ ਵੀ ਨਾ ਬੁਲਾਵਾਂਗੇ ਭਰਾਵਾ ਤੈਨੂੰ ਗਾਂਹ ਨੂੰ।
ਹਾਂ, ਹੱਥੇ ਤੇ ਮੁੱਕਣਾ, ਦੇਖ ਕੇ ਨਹੀਂ ਮੁੱਕਣਾ ਹੈਗਾ। ਤੁਰਿਆ ਇੱਧਰ, ਚੱਲ ਚੱਲ
ਉਹ ਐਨੀ ਧੁੰਦ ਚ ਕਿੱਥੇ ਦਸ ਪਾਥੀਆਂ ਮੈਂ ਪਾਥ ਲਵਾਂ ਹੈ, ਹੱਥ ਠਰਦੇ ਆ ਐਨੇ।
ਆ ਜਾ ਆ ਜਾ। ਸਾਰੀ ਦੁਨੀਆ ਪੱਥਦੀ, ਤੂੰ ਕੱਲੀ ਨੇ ਨਹੀਂ ਪੱਥਣੀਆਂ।
ਹੋਰ ਸਾਰੀ ਦੁਨੀਆ ਪੱਤਦੀ ਉੱਥੇ।
ਆ ਪੱਲੀ ਵਿਛਾ ਲੈਂਦੀ, ਖੜ ਗਈਆਂ ਜਿੱਦਾਂ ਜੇਬਾਂ 'ਚ ਹੱਥ ਪਾ ਕੇ, ਜਿੱਦਾਂ ਮਾਸਟਰਨੀ ਹੁੰਨੀ ਆ।
ਪੱਲੀ ਦਾ ਮੈਂ ਵਿਛਾ ਲੈਨੀ ਆ, ਕੋਈ ਨੀ, ਲਿਆ ਫੜਾਓ ਪੱਠੇ ਵੀ ਮੈਂ ਹੀ ਵੱਢ ਲੈਨੀ ਆ, ਤੁਸੀਂ ਬਹਿ ਜਾਓ।
ਪੱਲੀ ਤੂੰ ਪੱਲੀ ਵਿਛਾ ਕੇ ਪੱਠੇ ਪਾ ਲਾ ਹੋਰ।
ਉਹ ਲਿਆ ਮੈਂ ਵੱਢ ਲੈਨੀ ਆ।
ਚਲੀਏ ਵੇ, ਮੱਝ ਨੂੰ ਵੀ ਪਾਉਣੇ ਜਾ ਕੇ ਪੱਠੇ।
ਚੱਲੀਏ। ਇਹ ਤਾਂ ਲੜਾਈਆਂ ਹੀ ਬਸ ਭਾਲਦਾ ਰਹਿੰਦਾ, ਹਰ ਵੇਲੇ ਲੜਨ ਨੂੰ ਹੀ ਤਿਆਰ ਰਹਿੰਦਾ। ਪਤਾ ਨੀ ਇਹ ਸਿਰ ਤੇ ਕੀ ਭੂਤ ਸਵਾਰ ਹੋਇਆ, ਲੜਾਈਆਂ ਹੀ ਲੜਾਈਆਂ ਹਰ ਵੇਲੇ।
ਹੁਣ ਤੈਨੂੰ ਮੈਂ ਬੋਲਦਾ ਲੱਗਦਾ, ਲੈ ਫੜ ਦਾਤੀ, ਮਾਰ ਮੇਰੇ ਸਿਰ 'ਚ ਹੋਰ।
ਇਹ ਕੀ ਕਰਦਾ ਮੈਨੂੰ ਨੀ ਪਤਾ, ਮੈਂ ਆਪੇ ਚੱਕ।
ਆਪੇ ਵੱਢਿਓ ਸਾਲਿਓ, ਐਵੇਂ ਜਿੰਨੇ ਕਹਿ ਕੇ ਲੈ ਜਾਣੇ। ਕੱਲ੍ਹ ਨੂੰ ਸਾਲਿਓ ਆਪੇ ਵੱਢ ਕੇ ਲਿਜਾਇਓ। ਲਹੂ ਪੀਤਾ ਸਾਲਿਆਂ ਨੇ ਮੇਰਾ ਰਲ ਮਿਲ ਕੇ। ਐਵੇਂ ਜਿੰਨੇ ਕਹਿ ਕੇ ਉਨੇ ਕੇ ਲੈ ਜਾ। ਇਹਨਾਂ ਦਾ ਸਾਲਾ ਕੰਮ ਨਿਬੇੜੋ, ਇੱਕ ਸਾਲੇ ਆਕੜਦੇ ਆ ਮੂਹਰੇ ਤੋਂ। ਇੱਕ ਇਹਨਾਂ ਦਾ ਕੰਮ ਨਿਬੇੜੋ ਕੁੜੀ ਜਾਵਿਆਂ ਦਾ, ਇੱਕ ਆਕੜ ਦੇ ਮੂਹਰੇ ਤੇ। ਨਾਲੇ ਤੇਲੇ ਵੱਢ ਕੇ ਲੈ ਜਾਊਂਗਾ, ਨਾਲੇ ਪਤਾ ਲੱਗੂ ਤੁਹਾਨੂੰ। ਆਕੜ ਆਕੜ ਸਾਲੇ ਪੈਂਦੇ ਆ। ਆਹ ਝੁੱਲੀ ਦੇ ਦੇ ਕੱਟੀ ਦੇ, ਠੰਡ ਦੇ ਕਿੰਨੀ ਪੈਂਦੀ ਆ ਉੱਤੇ। ਆ ਦੇਖ ਕੇ ਕਦੇ ਕੰਮ ਕਰ ਲਿਓ ਕੋਈ ਤੁਸੀਂ, ਦੱਸੇ ਤੇ ਕਰਨਾ ਤੁਸੀਂ।
ਆਹ ਲਓ ਪਾਣੀ।
ਅਮਰਜੀਤ।
ਹਾਂਜੀ।
ਉਹ ਮੋੜ ਤੇ ਘਰ ਉਹਨਾਂ ਦੇ ਖੂੰਜੇ ਤੇ, ਉਹਨਾਂ ਦੇ ਕੀ ਪ੍ਰੋਗਰਾਮ ਅੱਜ?
ਉਹਨਾਂ ਦੇ ਉਹ ਨੂੰਹ ਦੇ ਕੇ ਸ਼ੂਸ਼ਕੜਾ ਲੈ ਕੇ ਆਏ ਹੋ ਆ।
ਅੱਛਾ।
ਹੂੰ।
ਤੂੰ ਜਾਇਆ ਹੀ ਆ?
ਨਾ, ਮੈਂ ਕਿੱਥੇ ਜਾਣਾ, ਸਾਨੂੰ ਅਗਲਿਆਂ ਨੇ ਕਿਹੜਾ ਸੱਦਿਆ ਆ ਜਿਹੜਾ ਮੈਂ ਜਾਣਾ ਆ।
ਸੱਦਿਆ ਨਹੀਂ?
ਹੋਰ।
ਸਾਰਾ ਮਹੱਲਾ ਤਾਂ ਸੱਦਿਆ ਉਹਨੇ।
ਉਹ ਸਾਡੇ ਘਰੇ ਕੋਈ ਵੜਦਾ ਆ? ਸਾਤੋਂ ਡਰਦਾ ਕੋਈ? ਅਗਲੇ ਕਹਿੰਦੇ ਭੂੰਡਾਂ ਦੇ ਖੱਖਰ ਨੂੰ ਕਿਹੜਾ ਛੇੜੇ, ਕੋਈ ਗੇਟ ਟੱਪਦਾ ਨਹੀਂ ਹੈਗਾ ਸਾਤੋਂ ਡਰਦਾ। ਹਰੇਕ ਨਾਲ ਤਾਂ ਤੁਸੀਂ ਲੜਾਈਆਂ ਕਰਦੇ ਆ, ਕੋਈ ਆਂਢ ਗੁਆਂਢ ਨਹੀਂ ਛੱਡਦੇ ਹੈਗੇ।
ਅੱਛਾ, ਘਰ ਮਾੜਾ ਮੋਟਾ ਬੋਲੀ ਤਾਂ ਬਾਹਰ ਤਾਂ ਕਿਸੇ ਨਾਲ ਬੋਲੀ ਜਾਈ ਨਾ ਜਾਂ ਕੰਮ ਮੋਟਾ ਹੋ ਜਾਂਦਾ ਆ।
ਬਸ ਕਰਿਆ ਕਰੋ, ਜੇ ਕੋਈ ਗੁਆਂਢੀ ਕੋਈ ਆਪਣੇ ਕੋਠੇ ਤੇ ਖੜਾ ਹੁੰਦਾ ਉਹਨੂੰ ਤੁਸੀਂ ਬੋਲਣ ਲੱਗਦੇ ਆ, ਕੋਠੇ ਤੇ ਚੜ੍ਹਿਆ ਆ, ਸਾਡੇ ਵੱਲ ਨੂੰ ਦੇਖਦਾ, ਫਲਾਨਾ ਕਰਦਾ, ਇੱਧਰ ਨੂੰ ਝਾਤੀਆਂ ਮਾਰਦੇ ਆ। ਕਿਸੇ ਨਾਲ ਤਾਂ ਬਣਾਈ ਹੋਵੇ ਤਾਂ ਹੀ ਕੋਈ ਸੱਦੂਗਾ। ਮਹੱਲੇ 'ਚ ਸਾਨੂੰ ਕੋਈ ਵੀ ਨਹੀਂ ਸੱਦਦਾ ਹੈਗਾ ਕਿਸੇ ਪ੍ਰੋਗਰਾਮ ਤੇ, ਸਾਰਿਆਂ ਨੇ ਸਾਨੂੰ ਛੱਡ ਦਿੱਤਾ ਸੱਦਣਾ।
ਅੱਛਾ।
ਹੋਰ ਮੈਨੂੰ ਤਾਂ ਡਰ ਲੱਗਦਾ ਕਿਤੇ ਰਿਸ਼ਤੇਦਾਰ ਵੀ ਨਾ ਸੱਦਣੋਂ ਹਟ ਜਾਣ, ਸਾਡੇ ਨਿਆਣਿਆਂ ਦੇ ਕੱਲ੍ਹ ਨੂੰ ਕੌਣ ਆਊਗਾ ਕਾਰਾਂ ਵਿਹਾਰਾਂ ਤੇ, ਮੈਨੂੰ ਤਾਂ ਇਹ ਫਿਕਰ ਪਿਆ ਆ।
ਕਿਤੇ ਅਮਰਜੀਤ ਆਪਣੇ ਨਾਲ ਵੀ ਉੱਦਾਂ ਹੀ ਨਾ ਹੋਵੇ।
ਕਿੱਦਾਂ?
ਜਿੱਦਾਂ ਨਾ ਸਿਆਣੇ ਕਹਿੰਦੇ ਸੀਗੇ, ਪੁਰਾਣੇ ਬਜ਼ੁਰਗ ਆਪਣੇ ਦੱਸਦੇ ਹੁੰਦੇ ਸੀਗੇ ਵੀ ਇੱਕ ਪਿੰਡ ਦੇ ਵਿੱਚ ਸਰਦਾਰ ਸੀ ਰਹਿੰਦਾ।
ਹੂੰ। ਅੱਛਾ।
ਉਹ ਨਾ ਤਾਂ ਕਿਸੇ ਨੂੰ ਖੇਤਾਂ 'ਚ ਵੜਨ ਦਿੰਦਾ ਸੀ, ਨਾ ਕਿਸੇ ਦੇ ਵਿਆਹ ਸ਼ਾਦੀ 'ਤੇ ਜਾਂਦਾ ਨਹੀਂ ਸੀਗਾ ਉਹ।
ਹੂੰ। ਹੂੰ। ਅੱਛਾ। ਤੇਰੇ ਵਰਗਾ ਹੋਣਾ ਅੜਬ ਉਹ ਵੀ ਹਨਾ।
ਉਹਨੇ ਨਾ, ਹਾਂ, ਅੜਬ ਸੀਗਾ ਬਹੁਤ।
ਹੂੰ।
ਅਤੇ ਉਹਨੇ ਨਾ ਨਾਲੇ ਤਾਂ ਆਪਣੇ ਨੌਕਰ ਨੂੰ ਉਹਦੇ ਕੋਲ ਸੋਟੀ ਭੇਜ ਦੇਣੀ, ਨੌਕਰ ਨੂੰ ਭੇਜ ਦੇਣਾ, ਸੋਟੀ ਉਹਦੇ ਹੱਥ ਭੇਜ ਦੇਣੀ। ਉਹਨਾਂ ਦੇ ਜਿਹਦੇ ਵਿਆਹ ਦੇ ਵਿਆਹ ਵਾਲਿਆਂ ਦੇ ਜਾਣਾ ਜਾਂ ਕਿਸੇ ਪ੍ਰੋਗਰਾਮ 'ਤੇ ਜਾਣਾ, ਉਹਨੇ ਕਹਿਣਾ ਜੀ ਸਰਦਾਰ ਦੀ ਹਾਜ਼ਰੀ ਸਮਝੋ ਜੀ ਸੋਟੀ ਹੈ।
ਜਦੋਂ ਪਿੰਡ ਵਾਲਿਆਂ ਨੇ ਸੱਦਣਾ ਹੈ, ਸੋਟੀ ਭੇਜ ਦੇਣੀ ਨੌਕਰ ਕੋਲ।
ਹਾਂ, ਸੋਟੀ ਨੂੰ ਕਹਿਣਾ, ਸੋਟੀ ਨੂੰ ਕਹਿਣਾ ਜੀ ਇਹ ਹਾਜ਼ਰੀ ਸਮਝੋ ਸਰਦਾਰ ਦੀ।
ਹੈਂ।
ਹਾਂ, ਅਤੇ ਉਹ ਫਿਰ ਜਦ ਜਾਣਾ ਨਾ ਤਾਂ ਉਹਨੇ ਨਾ ਸੋਟੀ ਭੇਜ ਦੇਣੀ ਵੀ ਸਰਦਾਰ ਦੀ ਹਾਜ਼ਰੀ ਸਮਝੋ ਜੀ, ਸਰਦਾਰ ਹੀ ਆ ਗਿਆ।
ਹੂੰ। ਸੋਟੀ ਨਾਲ।
ਹਾਂ, ਕੁਛ ਟਾਈਮ ਬਾਅਦ ਉਹਦੇ ਮੁੰਡੇ ਦਾ ਵਿਆਹ ਆ ਗਿਆ।
ਅੱਛਾ। ਅੱਛਾ, ਉਹਦੇ ਆੜਬ ਸੀ ਜਿਹੜਾ।
ਆੜਬ ਸੀਗਾ।
ਹੂੰ। ਸਰਦਾਰ।
ਹਾਂ, ਉਹਨੇ ਪਿੰਡ ਦੇ ਵਿੱਚ ਸੱਦਾ ਦੇ ਦਿੱਤਾ ਸਾਰਿਆਂ ਨੂੰ ਜਾਂ ਸੁਨੇਹਾ ਭੇਜਿਆ, ਤਾਂ ਲੋਕਾਂ ਨੇ ਵੀ ਸੋਟੀਆਂ ਭੇਜ ਦਿੱਤੀਆਂ।
ਹੂੰ। ਹੂੰ। ਪਿੰਡ ਵਾਲਾ ਵੀ ਨੀ ਕੋਈ ਆਇਆ?
ਨਾ ਨਾ ਨਾ, ਸੋਟੀਆਂ ਨਾਲ ਵਿਹੜਾ ਭਰ ਦਿੱਤਾ।
ਤੇ ਅਗਲਿਆਂ ਨੇ ਵੀ ਸੋਟੀਆਂ ਨਾਲ ਹਾਜ਼ਰੀਆਂ ਲਵਾਤੀਆਂ ਵੀ ਅਸੀਂ ਆ ਗਏ।
ਹਾਂ, ਮੈਂ ਵੀ ਕਹਿੰਦਾ ਵੀ ਆਪਾਂ ਨੇ ਨਾ ਵੀ ਕਿਤੇ ਇੱਦਾਂ ਨਾ ਹੋਵੇ।
ਉਹ ਆਪਣੇ ਨਾਲ ਵੀ ਇੱਦਾਂ ਹੀ ਹੋਣੀ ਆ, ਜਾਂ ਤੁਸੀਂ ਵਿਹੜੇ 'ਚ ਨਹੀਂ ਕਿਸੇ ਨੂੰ ਖੰਘਣ ਦਿੰਦੇ, ਕਿਸੇ ਨੂੰ ਬੁਲਾਉਂਦੇ ਨਹੀਂ, ਚਲਾਉਂਦੇ ਨਹੀਂ, ਆਪ ਤਾਂ ਕਿਤੇ ਜਾਣਾ ਨਹੀਂ, ਮੈਨੂੰ ਵੀ ਨਹੀਂ ਤੁਸੀਂ ਤਾਂ ਕਿਸੇ ਦੇ ਆਂਢ ਗੁਆਂਢ ਦੇ ਪਿੰਡ ਮੁਹੱਲੇ 'ਚ ਕਿਤੇ ਜਾਣ ਦਿੰਦੇ ਕੋਈ ਕਾਰ ਵਿਹਾਰ ਤੇ। ਸਾਡੇ ਵੀ ਫਿਰ ਏਦਾਂ ਹੀ ਹੋਣੀ ਆ ਕੱਲ੍ਹ, ਆਹੀ ਸੋਟੀ ਵਾਲਾ ਹੀ ਕੰਮ ਹੋਣਾ ਆ।
ਨਹੀਂ, ਆਪਾਂ ਇਹ ਕੰਮ ਛੱਡੀਏ। ਉਹ ਗੱਲ ਤਾਂ ਸੁਣ, ਬਾਅਦ ਵਿੱਚ ਫਿਰ ਪਿੰਡ ਵਾਲਿਆਂ ਕੋਲ ਜਾ ਕੇ ਨਾ ਸਰਦਾਰ ਨੇ ਮਾਫੀ ਮੰਗੀ, ਗਲਤੀ ਮੰਨੀ ਬਈ ਮੇਰੇ ਤੋਂ ਪਿੰਡ ਵਾਸੀ ਹੋਵੇ ਗਲਤੀ ਹੋ ਗਈ ਆ, ਵੀ ਮੈਂ ਸਾਰਿਆਂ ਦੇ ਗਾਹਾਂ ਆਇਆ ਕਰੂੰ।
ਹੂੰ। ਅੱਛਾ। ਹੂੰ ਹੂੰ।
ਕਿਤੇ ਆਪਾਂ ਨੂੰ ਵੀ ਮੁਹੱਲੇ ਵਾਲਿਆਂ ਤੋਂ ਗਲਤੀ ਮੰਨਣੀ ਪੈਣੀ ਆ।
ਇੱਦਾਂ ਕਰਨੀ ਪੈਣੀ ਆ, ਤੁਸੀਂ ਕਿਸੇ ਨੂੰ ਖੰਘਣ ਨਹੀਂ ਦਿੰਦੇ, ਕਿਸੇ ਨੂੰ ਬੁਲਾ ਕੇ ਨਹੀਂ ਰਾਜੀ। ਜੇ ਤੁਹਾਨੂੰ ਕੋਈ ਬੁਲਾ ਲਵੇ ਹਰੇਕ ਨੂੰ ਤਾਂ ਤੁਸੀਂ ਖਾਣ ਨੂੰ ਪੈਂਦੇ ਆ, ਵੱਢ ਖਾਣ ਨੂੰ।
ਹੂੰ।
ਇੱਦਾਂ ਦਾ ਤਾਂ ਸਾਡਾ ਸੁਭਾਅ ਆ। ਘਰ 'ਚ ਤਾਂ ਤੁਸੀਂ ਲੜਨਾ ਹੀ ਆ, ਤੁਸੀਂ ਤਾਂ ਬਾਹਰਲਿਆਂ ਨੂੰ ਨਹੀਂ ਬਖਸ਼ਦੇ ਹੈਗੇ ਕਿਸੇ ਨੂੰ ਵੀ।
ਨਹੀਂ ਨਹੀਂ, ਹੁਣ ਛੱਡੋ, ਹੁਣ ਬੋਲਣੇ ਪਿਆਰ ਨਾਲ ਸਾਰਿਆਂ ਦੇ ਆਓ ਜਾਓ।
ਹੋਰ ਇਕੱਲਾ ਨਹੀਂ ਕੋਈ ਵੱਡਾ ਹੁੰਦਾ ਹੈਗਾ, ਭੈਣ ਭਾਈ ਨਾਲ ਸ਼ਰੀਕੇ ਭਾਈਚਾਰੇ ਨਾਲ ਇਹ ਵੱਡਾ ਆ ਬੰਦਾ, ਨਾਲੇ ਇਹ ਪ੍ਰੋਗਰਾਮ ਤਾਂ ਉਹਨਾਂ ਨਾਲ ਹੀ ਸੱਜਦੇ ਆ। ਕਾਰ ਵਿਹਾਰ ਜਿਹੜੇ ਸ਼ਗਨਾਂ ਦੇ ਕੰਮ ਆ, ਉਹਨਾਂ ਤੋਂ ਬਗੈਰ ਥੋੜ੍ਹੀ ਬੰਦਾ ਇਕੱਲਾ ਥੋੜ੍ਹੀ ਕੋਈ ਕਰ ਸਕਦਾ ਹੈ। ਇਕੱਲਾ ਨਹੀਂ ਬੰਦਾ ਵੱਡਾ ਹੈਗਾ।
ਨਹੀਂ, ਹੁਣ ਹੁਣ ਘਟਾਈਏ, ਗੁੱਸੇ ਨੂੰ ਮਾਰੀਏ ਨਾ,
ਹੋਰ ਬਦਲੋ ਤੁਸੀਂ ਆਪਣਾ ਸੁਭਾਅ, ਮੈਂ ਤਾਂ ਤੁਹਾਨੂੰ ਕਦ ਦੀ ਕਹਿੰਦੀ ਆ। ਘਰ 'ਚ ਪੁੱਗ ਜਾਂਦਾ, ਬਾਹਰ ਨਹੀਂ ਬੰਦੇ ਦਾ ਪੁੱਗਦਾ ਹੁੰਦਾ ਇੱਦਾਂ ਦਾ ਸੁਭਾਅ ਇੰਨਾ ਤੱਤਾ।
ਫਿਰ ਆਪਣੇ ਆਪਣੇ ਫਿਰ ਕੌਣ ਆਊਗਾ ਜੇ ਆਪਾਂ ਨਾ ਕਿਸੇ ਦੇ ਗਏ।
ਉਹੀ ਤਾਂ ਗੱਲ ਆ ਫਿਰ, ਆਪਾਂ ਵੀ ਮੂੰਹ ਚੱਕ ਚੱਕ ਕੇ ਦੇਖਾਂਗੇ ਇਕੱਲੇ ਬੈਠੇ ਫਿਰ।
ਮੈਂ ਤਾਂ ਉਹ ਉਹੀ ਦੇਤਾ, ਮੈਂ ਕਿਹਾ ਵੀ ਬਾਕੀ ਸਾਰੇ ਗਏ, ਸਾਨੂੰ ਕਾਹਤੇ ਨਹੀਂ ਸੱਦਿਆ। ਇਹਦਾ ਮਤਲਬ ਗਲਤੀ ਸਾਡੇ ਕੋਲ, ਮੇਰੇ ਕੋਲ ਹੀ ਹੋ ਗਈ ਆ।
ਹੋਰ ਕੀ, ਸਾਰਾ ਮਹੱਲਾ ਗਿਆ ਆ, ਮੈਂ ਤਾਂ ਆਪ ਦੇਖਦੀ ਸੀ।
ਮੇਰੀ ਗਲਤੀ ਕਰਕੇ ਕੋਈ ਕਿਸੇ ਨੇ ਸੱਦਿਆ ਨਹੀਂ ਸਾਨੂੰ ਹੈ।
ਮੈਨੂੰ ਤਾਂ ਹੁਣ ਪਤਾ ਵੀ। ਹੂੰ।
ਚੱਲ ਕੋਈ ਨਹੀਂ, ਹੁਣ ਮੁਹੱਲੇ ਵਾਲਿਆਂ ਨੂੰ ਕਵਾਂਗੇ ਭਰਾਵਾ, ਪਿਆਰ ਨਾਲ ਬੁਲਾਵਾਂਗੇ ਸਾਰਿਆਂ ਨੂੰ। ਜੇ ਕਿਸੇ ਨਾਲ ਵੱਧ ਘੱਟ ਕਹਿ ਹੋ ਗਿਆ, ਗਲਤੀ ਮੰਨ ਲਾਂਗੇ।
ਆਹੋ, ਏਦਾਂ ਹੀ ਕਰਨੀ ਪੈਣੀ। ਹੋਰ।
ਠੀਕ ਆ ਨਾ? ਹਾਂਜੀ, ਸਤਿ ਸ੍ਰੀ ਅਕਾਲ ਜੀ।
ਭੈਣ ਜੀ।
ਕਿੱਧਰ ਗਿਆ ਭਾਈ ਸਾਹਿਬ ਹੁਣੀ?
ਉਹ ਗਏ ਹੋਏ ਆ ਇੱਧਰ ਨੂੰ।
ਹੋਰ
ਉਹ ਠੀਕ ਠਾਕ।
ਅੱਛਾ, ਵਿਆਹ ਦੀਆਂ ਤਿਆਰੀਆਂ ਆ ਚੱਲਦੀਆਂ?
ਹਾਂਜੀ ਹਾਂ,
ਅੱਛਾ ਅੱਛਾ, ਚਲੋ ਵਧੀਆ।
ਪਤਾ ਹੀ ਆ, ਵਿਆਹ 'ਚ ਤਿਆਰੀਆਂ ਚੱਲਦੀਆਂ ਰਹਿੰਦੀਆਂ ਵਾਂ।
ਹਾਂਜੀ। ਹੋਰ ਕਾਰੋਬਾਰ ਕਿੱਦਾਂ, ਠੀਕ ਠਾਕ ਆ? ਵਧੀਆ।
ਉਹ ਠੀਕ ਠਾਕ ਆ।
ਜੀ ਹੁਣ ਚੁੱਪ ਕਰਕੇ ਬਹਿ ਗਏ ਆ, ਕਰੋ ਗੱਲ ਹੁਣ, ਨੀਵੀਂ ਪਾ ਕੇ ਬੈਠੀ ਜਾਂਦੇ ਹੁਣ।
ਭਾਈ ਹੁਣੀ ਕਿੱਥੇ ਗਏ ਆ?
ਉਹ ਗਏ ਹੋਏ ਆ, ਆ ਜਾਣਾ ਨੇ, ਇੱਥੇ ਗਏ ਆ। ਕੀ ਗੱਲ ਹੋ ਗਈ?
ਦੂਰ ਗਏ ਆ ਤਾਂ ਟਾਈਮ ਲੱਗੂਗਾ।
ਨਹੀਂ, ਇੱਥੇ ਗਏ ਆ, ਆ ਜਾਂਦੇ ਹੁਣੇ।
ਅੱਛਾ ਅੱਛਾ, ਬਸ ਗੱਲ ਤਾਂ ਕੀ ਹੋਣੀ ਆ, ਦੱਸੋ ਹੁਣ ਤੁਸੀਂ ਆਪੇ।
ਉਹ ਕੁਛ ਨਹੀਂ, ਭਾਈ ਨੇ ਬੁਲਾਇਆ ਸੀ, ਉਹ ਥੋੜ੍ਹਾ ਜਿਹਾ ਬੀਪੀ ਵਧਿਆ ਸੀਗਾ, ਗੁੱਸੇ ਜਿਹਾ ਚ ਕਹਿ ਹੋ ਗਿਆ। ਮੈਂ ਕਿਹਾ ਭਾਜੀ ਤੋਂ ਮਾਫੀ ਮੰਗ ਲੈਂਦੇ ਜਾ ਕੇ।
ਪਤਾ ਹੀ ਆ ਸਾਨੂੰ ਦੀਦੀ ਸੁਭਾਅ ਦਾ ਇਹਨਾਂ ਦੇ ਦਾ।
ਨਾ, ਆਹੋ, ਉਹ ਤਾਂ ਮੈਨੇ ਇੱਕ ਦੱਸਦੇ ਦੱਸਦੇ ਵੀ ਸੀਗੇ ਵੀ ਏਦਾਂ ਗੱਲ ਹੋਈ ਆ। ਮੈਂ ਹਾਲ ਚਾਲ ਪੁੱਛਿਆ ਤਾਂ ਮੈਨੂੰ ਭਾਜੀ ਹੁਣੀ ਉਲਟ ਪੁਲਟ ਬੋਲੇ, ਪਰ ਨਹੀਂ, ਓਦਾਂ ਉਹਨਾਂ ਦੇ ਮਨ 'ਚ ਤਾਂ ਕੁਛ ਨਹੀਂ ਹੈਗਾ ਏਦਾਂ ਦਾ।
ਆਹੋ। ਅੱਛਾ।
ਮੈਂ ਕਿਹਾ ਕਿਤੇ ਹੋਰ ਇਹਨਾਂ ਨਾਲ ਗੁੱਸੇ ਨਾ ਹੋ ਜਾਵੇ।
ਹਾਂ, ਨਹੀਂ ਨਹੀਂ, ਉਸ ਤੋਂ ਬਾਅਦ ਤਾਂ ਕੋਈ ਗੱਲ ਨਹੀਂ ਹੋਈ। ਨਹੀਂ, ਚੱਲ ਹੋ ਹੀ ਜਾਂਦਾ ਕਦੇ ਕਿਤੇ ਏਦਾਂ।
ਏਦਾਂ ਹੀ ਕਰਦੇ ਇਹ, ਸਾਰਿਆਂ ਨਾਲ ਏਦਾਂ ਹੀ ਬੋਲਦੇ ਆ।
ਦੱਸਦਾ।
ਕਿਸੇ ਨਾਲ ਸਿੱਧੇ ਮੂੰਹ ਗੱਲੇ ਨਹੀਂ ਸੀ ਕਰਦੇ ਹੁਣ, ਔਰ ਆਂਢ ਗੁਆਂਢ ਵੀ ਕਿਸੇ ਪ੍ਰੋਗਰਾਮ ਤੇ, ਫੰਕਸ਼ਨ ਤੇ ਬੁਲਾਉਂਦੇ ਨਹੀਂ ਹੈਗੇ ਕਿਸੇ ਤੇ ਵੀ।
ਹਾਂਜੀ, ਹਾਂ, ਇਹ ਤਾਂ ਹੈ।
ਹਾਂਜੀ, ਤਾਂ ਕਰਕੇ ਅਗਲੇ ਕਹਿੰਦੇ ਸੁਭਾਅ ਹੀ ਬਹੁਤ ਕੱਬਾ ਆ।
ਹਾਂ ਲੈ, ਉਹ ਦੇਖੋ ਆਈ ਗਏ ਨੇ।
ਅਕਾਲ ਜੀ, ਸਿਹਤਾਂ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕਿੱਦਾਂ ਜੀ?
ਹੋਰ ਸੁਣਾਓ, ਸਿਹਤਾਂ ਵਧੀਆ?
ਠੀਕ ਆ ਜੀ। ਠੀਕ ਆ ਭਾਜੀ, ਬਹੁਤ ਵਧੀਆ।
ਠੀਕ ਆ, ਠੀਕ ਆ। ਹੋਰ ਨਵੀਂ ਤਾਜ਼ੀ?
ਠੀਕ ਬਸ, ਮੈਂ ਤਾਂ ਆਇਆ ਸੀਗਾ, ਮੈਂ ਕਿਹਾ ਵੀ ਭਾਜੀ ਉਹਨਾਂ ਦੇ ਵਿਆਹ ਆ।
ਅੱਛਾ, ਹਾਂ, ਵਿਆਹ ਤਾਂ ਹੈਗਾ, ਵਿਆਹ ਆ ਗਿਆ, ਬਸ ਰਹਿ ਗਿਆ ਥੋੜੇ ਦਿਨ ਨਾ।
ਹਾਂਜੀ, ਜੋਰਾਂ ਸ਼ੋਰਾਂ 'ਤੇ ਚੱਲਦਾ ਕੰਮ?
ਹੋਰ ਹੋਰ
ਚਲੋ ਵਧੀਆ, ਤਿਆਰੀਆਂ ਫਿਰ ਜੋਰਾਂ ਸ਼ੋਰਾਂ 'ਤੇ।
ਹਾਂ ਹਾਂ, ਤਿਆਰ ਹਾਂ, ਬਸ ਕਾਰਡ ਵੰਡਦੇ ਆ, ਥੋੜ੍ਹੇ ਜਿਹੇ ਰਹਿੰਦੇ ਆ।
ਅੱਛਾ ਜੀ।
ਹੂੰ।
ਮੈਂ ਤਾਂ ਕਿਹਾ ਵੀ ਖਰਿਆ ਭਾਜੀ ਉਹਨਾਂ ਨੇ ਸਾਨੂੰ ਵੀ ਨਹੀਂ ਸੱਦਣਾ ਹੈਗਾ। ਮੈਂ ਤਾਂ ਤਾਂ ਆਇਆ ਵੀ ਗੁਆਂਢੀਆਂ ਦੇ ਵਿਆਹ, ਸਾਨੂੰ ਨਹੀਂ ਸੱਦਿਆ ਨਹੀਂ, ਤਾਂ ਸਾਨੂੰ ਬੜੀ ਸ਼ਰਮ ਆਈ।
ਲੈ, ਇੱਦਾਂ ਕਿੱਦਾਂ ਹੋ ਸਕਦੀ ਆ? ਉਹ ਤੂੰ ਭਰਾਵਾ ਮੇਰੀ ਗੱਲ ਸੁਣ, ਤੂੰ ਕਹਿਣਾ ਪਤਾ ਨੀ ਮੇਰੇ ਕਹਿਣ ਤੇ ਕਹਿੰਦੇ ਉਹ ਆ ਦੇ ਭਰਾਵਾ, ਰੁਕ ਜਾ।
ਉਹ ਭਰਾਵਾ,
ਲੈ, ਇੱਦਾਂ ਥੋੜੀ ਗੱਲ ਆ।
ਨਾ ਨਾ, ਏਦਾਂ ਦੀ ਤਾਂ ਕੋਈ ਗੱਲ ਨਹੀਂ ਭਾਜੀ, ਦੱਸ।
ਉੱਦਣ ਇਹ ਬੋਲੇ ਨੀ ਨਾ ਸਹੀ ਮੂੰਹ
ਆਹੋ।
ਉਹ ਉੱਦਾਂ ਉਹ ਇੱਦਾਂ ਚੱਲ
ਨਾਲ, ਸਹੀ ਤਰ੍ਹਾਂ, ਤਾਂ
ਹਾਂ, ਲੈ
ਨਾਰਮਲ ਗੱਲ ਹੋ ਗਈ,
ਕਰਕੇ ਏਦਾਂ ਹੀ ਕਹਿੰਦੇ।
ਏਦਾਂ ਤਾਂ ਚੱਲਦਾ ਹੀ ਰਹਿੰਦਾ ਵਾ, ਇਹ 'ਚ ਕੀ ਆ।
ਕਿਤੇ ਹੋ ਗਈ। ਆਹ ਦੇ ਤਾਂ ਆਹ ਵਿਆਹ ਤੇਰਾ ਨਾਂ ਲਿਖਿਆ ਜੇ ਤਾਂ
ਲੈ, ਕਾਰਡ ਅਸੀਂ ਵੰਡਣੇ ਹਜੇ, ਹਾਂ,
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਆਹ ਦੇਖੋ ਤਾਂ ਸਾਡਾ ਨਾਂ ਲਿਖਿਆ ਹੈ।
ਦੇਣੇ।
ਲਿਖਿਆ।
ਉਹ ਮੈਂ ਕਿਹਾ ਪਤਾ ਨਹੀਂ ਕਹੇ ਤੇ ਵੀ ਸ਼ਾਇਦ ਕਿਤੇ ਉਹਨੇ ਤਾਂ ਨਹੀਂ ਲਿਖ ਲਿਆ।
ਨਾ ਨਾ, ਲੈ ਇੱਦਾਂ ਉਹ ਇੱਦਾਂ ਦੀ ਨਹੀਂ, ਆਪਣੇ ਮਨ 'ਚ ਕੋਈ ਗੱਲ ਹੋ ਗਈ ਚੱਲ ਜਿਹੜੀ ਹੋ ਗਈ ਉੱਧਰ।
ਉਹ ਭਰਾਵਾ, ਸਾਡੇ ਤੋਂ ਗਲਤੀ ਹੋ ਗਈ, ਵੈਸੇ ਜਿਹੜਾ ਤੁਹਾਨੂੰ ਮਾੜਾ ਮੋਟਾ ਬੋਲ ਲਿਆ।
ਚੱਲ ਮਾੜਾ ਮੋਟਾ ਗੁੱਸਾ ਤੇਰਾ ਹੋ ਸਕਦਾ, ਪਰ ਇੱਦਾਂ ਦੇਣਾ ਤੋਂ ਥੋੜੀ ਬੰਦੇ ਨੂੰ ਛੱਡ ਹੁੰਦਾ।
ਨਹੀਂ, ਵਿਆਹ ਤੇ ਸੱਦਾਂਗੇ, ਕੰਮ ਕਾਰ ਵੀ ਕਰਵਾਵਾਂਗੇ, ਗੁਆਂਢੀਆਂ ਦਾ ਇਹੀ ਤਾਂ ਹੁੰਦਾ
ਹਾਂ ਲੈ,
ਨਹੀਂ ਨਹੀਂ,
ਏ।
ਨਹੀਂ, ਇਹਨਾਂ ਨੂੰ ਇਹ
ਜ਼ਰੂਰ ਜੀ ਜ਼ਰੂਰ।
ਆਹੋ।
ਸੀ ਵੀ ਕਹਿੰਦੇ ਉੱਦਣ ਮੇਰੇ ਤੋਂ ਭਾਜੀ ਨੇ ਮੈਂ ਚੰਗੀ ਤਰ੍ਹਾਂ ਬੋਲਿਆ ਨੀ ਹੈਗਾ, ਕਹਿੰਦੇ ਪਤਾ
ਨਹੀਂ ਨਹੀਂ।
ਉਹ ਮੈਂ ਕਿਹਾ ਵੀ ਗਲਤੀ ਮੰਨ ਲਈ ਉੱਦਣ ਆਪਾਂ, ਬੀਬੀ ਪਤਾ ਨਹੀਂ ਯਾਰ
ਨੀ ਇਹਨਾਂ ਨੇ ਵੀ ਨੀ ਸਾਨੂੰ ਸੱਦਣਾ ਹੈਗਾ ਵਿਆਹ ਤੇ।
ਹੂੰ, ਮੇਰੀ ਗੱਲ ਸੁਣ, ਕੋਈ ਰਿਸ਼ਤੇਦਾਰ ਨੇ ਦੂਰੋਂ ਚੱਲ ਕੇ ਆਉਣਾ, ਠੀਕ ਆ,
ਵੱਧ ਗਿਆ, ਕੀ ਚੱਕਰ ਪਿਆ। ਹਾਂਜੀ,
ਹਾਂ, ਗੁਆ- ਗੁਆਂਢੀ ਪਹਿਲਾਂ ਹੁੰਦੇ ਆ।
ਆਪਾਂ ਜਦੋਂ ਮਰਜ਼ੀ ਇੱਕ ਦੂਜੇ ਨੂੰ ਆਵਾਜ਼ ਮਾਰ ਲਈਏ। ਉਹ ਜਿਹੜਾ ਮਾੜੀਆਂ ਮੋਟੀਆਂ ਤਾਂ ਚੱਲਦੀਆਂ ਰਹਿੰਦੀਆਂ, ਇਹ ਤਾਂ ਦਿਲ 'ਚ ਰੱਖਣੀਆਂ ਵੀ ਨਹੀਂ ਚਾਹੀਦੀਆਂ।
ਇਹ ਤਾਂ ਗੱਲ ਹੈਗੀ। ਹਾਂਜੀ
ਮੈਂ ਤਾਂ ਅੱਗੇ ਇਹਨਾਂ ਨੂੰ ਦੱਸਦੀ ਹਟੀ ਵੀ ਹੁਣ ਤਾਂ ਇੱਕ ਵਾਰੀ ਰੱਖਿਆ ਸੀਗਾ ਵੀ ਏਦਾਂ ਮੁੜ ਕੇ ਤਾਂ ਕੋਈ ਮਨ ਚ ਤਾਂ ਹੈ ਹੀ ਨਹੀਂ ਸਾਡੇ ਵੀ ਏਦਾਂ ਵੀ ਗੱਲ।
ਉਹ ਤਾਂ ਮੈਂ ਉਦੋਂ ਸੁਧਾਰ ਨਾਲ ਗੱਲ ਕੀਤੀ ਸੀ, ਮੈਂ ਕਿਹਾ ਏਦਾਂ ਹੋਈ ਤੇ
ਹਾਂ।
ਹਾਂ, ਚਲੋ ਕੋਈ ਨਹੀਂ, ਗਲਤੀ ਹੋਈ ਤਾਂ ਮਾਫ ਕਰ ਦਿਓ ਭਾਈ ਸਾਹਿਬ।
ਹਾਂ ਉਹ ਮੈਨੂੰ ਇਹ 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 ਵੀ ਉਦਾਂ ਸਮਾਂ ਹੱਸਣ ਲੱਗ ਪਈ।
ਅੱਛਾ ਜੀ।
ਉਹ ਕਹਿੰਦੀ ਉਦਾਂ, ਕਹਿੰਦੀ ਭਾਜੀ ਉਹਨਾਂ ਨੂੰ, ਕਹਿੰਦੀ ਸਾਰੇ ਮਹੱਲੇ ਵਾਲੇ ਕਹਿੰਦੀ ਇੱਦਾਂ ਕਹਿੰਦੇ ਇਹਦਾ ਭੂੰਡਾਂ ਦਾ ਖੱਖਰ ਆ, ਇਹਦਾ ਜਦੋਂ ਦੇਖ ਲਿਆ ਉਦੋਂ ਹੀ ਫਿਰ ਲੜੇ
ਛੇੜਨਾ ਕਾਹਤੋਂ।
ਹਾਂਜੀ, ਇੱਦਾਂ ਹੀ
ਚਾਹੇ।
ਆਹੋ, ਵੀ ਏਦਾਂ ਹੀ ਹੁੰਦਾ ਏ।
ਕਹਿੰਦੇ ਆ ਸਾਰੇ।
ਉਹ ਮੈਂ ਕਿਹਾ ਲੜੇ ਚਾਹੇ ਨਾ ਲੜੇ, ਜਿਹੜਾ ਭੂੰਡਾਂ ਦਾ ਖੱਖਰ ਛਿੜ ਪੈਂਦਾ ਨਾ ਕਈ ਵਾਰੀ, ਉਹ ਕੰਨਾਂ 'ਚ ਭੀ ਭੀ ਜੇ ਕਰਦਾ ਰਹਿੰਦਾ, ਐ ਨੂੰ ਚਲ ਗਿਆ, ਉੱਡ ਗਿਆ, ਐ ਨੂੰ ਚਲ ਗਿਆ। ਮੈਂ
ਉਹ ਪਤਾ ਨਹੀਂ ਭਾਜੀ ਮਨ ਵਿੱਚ ਕੀ ਆ ਜਾਂਦਾ, ਬਸ ਬਲੇਮੀ ਗੁੱਸਾ ਆ ਜਾਂਦਾ ਆ ਮਾੜੀ ਮਾੜੀ ਗੱਲ ਤੇ।
ਨਹੀਂ ਇੱਦਾਂ ਥੋੜ੍ਹਾ, ਚਲੋ ਠੀਕ ਆ, ਕੋਈ ਨਹੀਂ, ਪਰ ਉਹਦਾ ਖਿਆਲ ਰੱਖਿਆ ਕਰੋ।
ਨਹੀਂ, ਹੁਣ ਅਸੀਂ ਗਾਹਾਂ ਇਹਨੂੰ ਮੈਂ ਦੱਸਿਆ, ਮੈਂ
ਹੂੰ।
ਨਹੀਂ, ਹੁਣ ਤਾਂ ਬਹੁਤ ਬਦਲ ਗਏ ਅੱਗੇ ਨਾਲ,
ਕਿਹਾ ਵੀ
ਹਾਂ ਨਹੀਂ, ਆਪਣੇ ਮੇਰੀ ਗੱਲ ਸੁਣੋ, ਆਪਣਾ ਭਾਈਚਾਰਾ ਆਪਾਂ ਆਪਾਂ ਤੋਂ ਇੱਦਾਂ ਹੁੰਦਾ ਜੀ ਤੁਹਾਨੂੰ ਨਾ ਸੱਦੀਏ।
ਹੁਣ ਸੁਭਾਅ ਚੇਂਜ ਹੋ ਗਏ ਆ।
ਨਹੀਂ, ਹੁਣ ਤਾਂ ਰਾਹ 'ਚ ਵੀ ਜਿਹੜਾ ਕੋਈ ਬੁਲਾਇਆ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਜੀ।
ਹਾਂ, ਬੁਲਾਓ ਸਾਰਿਆਂ ਨੂੰ। ਗੁੱਸਾ ਗਿਲਾ ਕਈ ਵਾਰੀ ਹੋ ਜਾਂਦਾ ਬੰਦੇ ਤੇ, ਪਰ ਨਹੀਂ ਆਪਣੇ ਮੇਰੇ ਤਾਂ ਮਨ 'ਚ ਉੱਦਾਂ ਵੈਸੇ ਸਧਾਰਨ ਕੀਤੀ ਗੱਲ ਮੈਂ, ਮੇਰੇ ਮਨ 'ਚ ਨਹੀਂ ਕੋਈ।
ਚਲੋ ਸਾਨੂੰ ਮਾਫ ਕਰਤਾ ਜਾਣੀ।
ਉਹ ਨਹੀਂ ਨਹੀਂ, ਮਾਫ ਕਾ ਤਾਂ ਤਾਂ ਵੀ ਨਹੀਂ ਕੋਈ ਗਲਤੀ ਹੋਵੇ, ਮਾਫ ਵਾਲੀ ਕਿਹੜੀ ਗੱਲ ਹੈ, ਭਾਈਚਾਰਾ ਆਪਣਾ।
ਲੈ, ਏਦਾਂ ਦੀ ਮਾਫੀ ਵਾਲੀ ਕਿਆ ਗੱਲ ਸੀਗੀ ਇਹ ਚ?
ਹਾਂਜੀ।
ਭਾਜੀ ਦੇ ਚਿੱਤ ਵਿੱਚ ਸੀਗਾ ਵੀ ਮੈਂ ਏਦਾਂ ਬੋਲਿਆ।
ਨਹੀਂ, ਅਮਰਜੀਤ ਵੀ ਬੋਲਦੀ ਆ, ਕਹਿੰਦੀ ਵੀ ਤੈਂ ਵੱਧ ਘੱਟ ਨਾ ਬੋਲਿਆ ਕਰ।
ਇਹ ਬੋਲੇ ਨੀ ਨਾ ਸਹੀ ਤਰ੍ਹਾਂ, ਤਾਂ ਮੈਂ ਮੈਨੂੰ ਵੀ
ਹੂੰ।
ਉਹ ਮੈਂ ਤਾਂ ਇਹਨਾਂ ਨੂੰ ਸਮਾਂ ਭੈਣ ਜੀ ਨੂੰ ਜਦੋਂ ਮੈਂ ਭੈਣ ਜੀ ਕਿਹਾ ਕਿ ਤਾਂ ਬੁਲਾਈ ਦਾ ਤੁਹਾਨੂੰ ਪਤਾ ਹੀ ਆ ਆਪਾਂ ਤਾਂ ਕਦੇ।
ਡਾਊਟ ਸੀ ਥੋੜਾ ਜਿਹਾ।
ਨਹੀਂ, ਉਹ ਤਾਂ ਨਹੀਂ ਸੀ ਗੱਲ, ਮੈਂ ਉਹ ਪਤਾ ਨਹੀਂ ਮਨ ਵਿੱਚ ਕੀ ਉਦਾਂ ਹੀ ਗੁੱਸਾ ਆ ਗਿਆ, ਕੀ ਗੱਲ।
ਹੂੰ। ਚਾਹ ਹੁਣ ਤੁਸੀਂ ਮੇਰੀ ਗੱਲ ਸੁਣੋ, ਨਿਆਣਿਆਂ ਦੇ ਵੀ ਸਮਾ ਲਓ ਕੱਪੜੇ ਤੇ ਆਹ ਕੱਪੜੇ ਕੁੱਪੜੇ ਸਮਾਓ, ਕਹਿਣਾ ਕਹਿੰਦੇ ਕਾਰਡ ਹੁਣ ਤੁਹਾਨੂੰ ਘਰ ਦੇ ਕੇ ਆਵਾਂਗੇ, ਤੂੰ ਕਹਿਣਾ ਘਰ ਆਇਆਂ ਨੂੰ ਕਾਰਡ ਵੰਡਾ ਤਾ।
ਠੀਕ ਆ ਜੀ। ਨਾ ਨਾ, ਕੋਈ ਨਹੀਂ। ਨਹੀਂ ਨਹੀਂ, ਘਰੇ ਹੀ ਪਹੁੰਚਾਇਓ ਕਾਰਡ ਫੇਰ।
ਹਾਂ
ਤੂੰ ਕਹਿੰਦੀ ਸੀ ਹੁਣ ਕਿਸੇ ਨੇ ਸੱਦਣਾ ਨਹੀਂ, ਲੈ ਹੁਣ।
ਠੀਕ।
ਫੇਰ ਤੁਸੀਂ
ਹੂੰ।
ਹੂੰ ਹੂੰ।
ਹਰੇਕ ਨਾਲ ਤਾਂ ਲੜ ਪਾਉਂਦੇ ਸੀ, ਏਦਾਂ
ਲੜ ਪੈਂਦਾ, ਹੋ ਹੀ ਜਾਂਦਾ
ਨਹੀਂ ਨਹੀਂ, ਹੁਣ ਨਹੀਂ, ਹੁਣ
ਦਾ ਸੁਭਾਅ ਸੀਗਾ
ਏ ਆ।
ਪਿਆਰ ਨਾਲ ਹੀ ਚੱਲਾਂਗੇ ਸਾਰਿਆਂ ਨਾਲ,
ਤੁਹਾਡਾ।
ਠੀਕ ਹੈ, ਠੀਕ।
ਸਾਰਿਆਂ ਸਾਰਿਆਂ ਨਾਲ ਰਲ ਮਿਲ ਕੇ ਚੱਲਾਂਗੇ।
ਚਲੋ ਚਾਹ ਚੂਹ ਪਿਲਾਓ ਇਹਨਾਂ ਨੂੰ ਫਿਰ।
ਨਾ ਕੋਈ ਨਹੀਂ, ਬਸ ਚਾਹ ਤਾਂ ਅਸੀਂ ਪੀ ਕੇ ਆਏ ਸੀ, ਮੈਂ ਕਿਹਾ ਮਾਫੀ ਮੰਗਿਆ ਹੀ ਆ ਨਾਲੇ ਵੀ।
ਕੋਈ ਨਹੀਂ, ਇੱਦਾਂ ਨਹੀਂ ਚਾਹ ਹੁਣ ਨਹੀਂ, ਮਾਫੀ ਵਾਲੀ ਕੋਈ ਗੱਲ ਨਹੀਂ, ਮਾਫੀ ਤਾਂ ਐਡਾ ਕੋਈ ਦੂਜਾ ਹੋਇਆ ਹਾਂ।
ਬੋਲ ਚਾਲ ਹੀ ਇੱਥੇ ਹੈਗਾ, ਹੋਰ ਕੀ ਆ ਹਨਾ।
ਹੋਰ ਕਿਆ।
ਹਾਂ,
ਚਲੋ ਕੋਈ ਨਹੀਂ, ਗਾਹਾਂ ਤੇ ਹੁਣ ਆਪਾਂ
ਇੱਦਾਂ ਆ ਵੀ ਥੋੜ੍ਹਾ ਜਿਹਾ ਕੰਟਰੋਲ ਕਰੋ, ਸਾਡੇ ਮਨ 'ਚ ਨਹੀਂ, ਕਈ ਵਾਰੀ ਕੋਈ ਬੰਦਾ ਮਨ 'ਚ ਰੱਖਦਾ, ਜਿੱਦਾਂ ਹੁਣ ਉਹਨੇ ਤੁਹਾਨੂੰ ਸੱਦਿਆ ਨਹੀਂ, ਉਹਨੇ
ਉਹ ਨਹੀਂ ਸੱਦਿਆ ਨਹੀਂ,
ਹਾਂਜੀ ਹਾਂਜੀ
ਮਨ 'ਚ ਰੱਖ ਲਈ।
ਮਨ 'ਚ ਰੱਖ
ਹਾਂਜੀ।
ਸਾਡੇ ਤਾਂ ਮਨ 'ਚ ਹੈ ਨਹੀਂ ਸੀ, ਪਰ ਕਈ ਬੰਦੇ ਰੱਖ ਲੈਂਦੇ ਆ।
ਰੱਖ ਲੈਂਦੇ, ਸਹੀ ਗੱਲ ਆ।
ਹਾਂ, ਪਰ ਰੱਖਣੀ ਚਾਹੀਦੀ ਨਹੀਂ, ਪਰ ਕਈ ਵਾਰੀ ਬੰਦਾ ਬੋਲੇ ਇੰਨਾ ਦਿੰਦਾ ਵੀ ਅਗਲੇ ਦੇ ਫਿਰ ਮਨ 'ਚ ਆ ਜਾਂਦੀ ਹੈ।
ਚਲੋ ਜਦੋਂ ਬੰਦਾ ਬੋਲਦਾ ਨਾ ਫਿਰ ਅਗਲਾ ਮਨ 'ਚ ਰੱਖਦਾ ਹੀ ਹੈ।
ਹੂੰ। ਚਲੋ ਨਿਆਣਿਆਂ ਨੂੰ ਵੀ ਕਹਿ ਦਿਓ ਆਉਣਾ ਸਾਰਿਆਂ ਨੇ।
ਚਲੋ ਨਾ ਠੀਕ ਆ, ਕੋਈ ਨਹੀਂ, ਚੱਲੀਏ ਅਮਰਜੀਤ,
ਹਾਂ ਚਲੋ।
ਹਾਂਜੀ, ਚਲੋ।
ਚਲੋ।
ਚਲੋ ਚਲੋ ਚੱਲੀਏ।